ਦਿੱਲੀ ਕਮੇਟੀ ਇਕੱਠੀ ਹੋਵੇ, ਹਰਿਆਣਾ ਕਮੇਟੀ ਇਕੱਠੀ ਹੋਵੇ, ਸਾਰੇ ਐਸਜੀਪੀਸੀ, ਚੀਫ ਖਾਲਸਾ ਦੀਵਾਨ, ਸਾਰੇ ਮੈਂਬਰ ਬੈਠਣ, ਕਰਨ ਗੱਲ, ਇੱਕ ਇੱਕ ਸਕੂਲ ਲੈ ਲੈਣ ਉਹ ਲੱਖ ਥਾਵਾਂ ਦੇ ਉੱਤੇ।
ਨਹੀਂ ਹੋਣਾ ਚਾਹੀਦਾ। ਮੈਂ ਯੈਸ, ਮੈਂ ਇਹੋ ਕਹਿ ਰਿਹਾ ਵੀ ਸਾਰੇ ਆਪੋ ਆਪਣੀਆਂ ਜਿਹੜੀਆਂ ਨੇ ਆਪਾਂ ਜ਼ਿਲ੍ਹੇ ਵੰਡ ਸਕਦੇ ਹਾਂ ਵੀ ਇਸ ਜ਼ਿਲ੍ਹੇ 'ਚ ਫਲਾਣੀ ਸੰਸਥਾ ਵਾ ਜਿਹੜੀ ਆ ਉਹ ਕੰਮ ਕਰੂਗੀ, ਦੂਸਰੇ ਦੂਸਰੀ ਕਰੂਗੀ, ਤੀਸਰੇ ਤੀਸਰੀ ਕਰੂਗੀ।
ਹਾਂ ਬਿਲਕੁਲ। ਹਾਂ ਜੇ ਜੇ ਪਿੰਡਾਂ ਦੇ ਪਿੰਡ ਸੰਸਥਾਵਾਂ ਗੋਦ ਲੈ ਸਕਦੀਆਂ, ਹਾਂ ਸੰਭਾਲ ਸਕਦੇ ਆ।
ਆਪਾਂ ਸੰਭਾਲ ਸਕਦੇ ਹਾਂ, ਸੰਭਾਲ ਸਕਦੇ ਹਾਂ, ਪਰ ਸਾਡੀਆਂ ਸੰਸਥਾਵਾਂ ਸੁੱਤੀਆਂ ਪਈਆਂ ਇਸ ਪ੍ਰਤੀ।
ਜਗਾਉਣਾ ਕਿੰਨੇ ਵਾ?
ਇਸ ਨੂੰ ਆਪਾਂ ਗੰਭੀਰ ਹਾਲੇ ਤੱਕ ਮੁੱਦਾ ਹੀ ਨਹੀਂ ਮੁੱਦਾ ਹੀ ਨਹੀਂ ਸਮਝਿਆ।
ਜਗਾਉਣਾ ਕਿੰਨੇ ਆ? ਉਹ ਮਸਲ ਜਗਾਉਣਾ ਕਿੰਨੇ ਆ?
ਆਪਾਂ ਤੁਹਾਡੇ ਸਾਹਮਣੇ ਹੀ ਆ ਵੀ ਤਿੰਨ ਸਾਲ ਹੋ ਗਏ ਆ ਲਗਾਤਾਰ ਜਗਾਉਂਦਿਆਂ ਨੂੰ।
ਸਿੰਘ ਸਾਹਿਬ ਨੂੰ ਮਿਲੋ ਉਹਨਾਂ ਨੂੰ।
ਸਿੰਘ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਵੀ ਇਹ ਮੁੱਦਾ ਜਿਹੜਾ ਵਾ ਇਹਨੂੰ ਤੇ ਵੱਡੇ ਲੈਵਲ ਤੇ ਤੁਸੀਂ ਉਠਾਓ ਤੇ ਆਓ ਆਪਾਂ ਜਿਹੜਾ ਵਾ ਇਕੱਠੇ ਹੋ ਕੇ ਲੜਾਈ ਜਿਹੜੀ ਆ ਲੜੀਏ।
ਅਕਾਲ ਤਖਤ ਸਾਹਿਬ ਤੋਂ ਅਕਾਲ ਤਖਤ ਸਾਹਿਬ ਤੋਂ ਇੱਕ ਸੁਨੇਹਾ ਮਿਲੇ ਪੰਥ ਨੂੰ ਕਿ ਪੰਥ ਦੇ ਕਾਰਜ ਆਏ, ਐਨ ਆਰ ਆਈ ਭਾਈਚਾਰਾ ਇਕੱਠਾ ਹੋਵੇ।
ਮੈਂ ਮੈਂ ਕਿਹਾ ਜੀ ਅਸੀਂ ਬੇਨਤੀ ਕੀਤੀ, ਅੱਜ ਵੀ ਕਰਦੇ ਆ, ਅੱਜ ਵੀ ਸਾਰੇ ਪੰਥ ਨੂੰ ਕਰਦੇ ਆ ਵੀ ਇਹ ਗੰਭੀਰ ਮੁੱਦਾ ਵਾ, ਸੀਰੀਅਸ ਮੁੱਦਾ ਵਾ, ਇਹ ਸੁੱਤਿਆਂ ਨਹੀਂ ਆ ਗੱਲ ਬਣਨੀ, ਇਹ ਜਾਗਣਾ ਪੈਣਾ ਵਾ ਆਪਾਂ ਨੂੰ।
ਹੂੰ ਦੋ ਵੱਡੇ ਮੁੱਦੇ ਆ ਪੰਜਾਬ ਦੇ, ਜੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰੀਏ ਤੇ ਖਾਸ ਕਰਕੇ ਧਰਮ ਪਰਿਵਰਤਨ। ਸਿੰਘ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਤੋਂ ਸੁਨੇਹਾ ਲਾ ਦਿੱਤਾ ਜਾਵੇ, ਕਿਹੜਾ ਬੰਦਾ ਵਾ ਕਿ ਜਿਹੜਾ ਤੁਹਾਡੇ ਤੋਂ ਸਿੰਘ ਸਾਹਿਬਾਂ ਤੋਂ ਦੂਰੀ ਕਰ ਸਕਦਾ, ਉਹ ਭਾਵੇਂ ਐਨ ਆਰ ਆਈ ਭਾਈਚਾਰਾ ਹੋਵੇ, ਉਹ ਭਾਵੇਂ ਸਾਡੀਆਂ ਸਿਰਮੌਰ ਸੰਸਥਾਵਾਂ ਹੋਣ, ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ। ਉਹ ਤੋਂ ਬਾਅਦ ਸੁਨੇਹਾ ਲਾ ਦਿੱਤਾ ਜਾਵੇ ਸਿੰਘ ਸਾਹਿਬਾਨ ਵੱਲੋਂ ਕਿ ਆਹ ਕਾਰਜ ਕਰਨੇ ਆ ਵੀ ਆਓ ਅੱਗੇ ਮੋਹਰੀ ਬਣੀ।
ਵੇਖੋ ਜਦੋਂ ਵੀ ਸਾਨੂੰ ਸਿੰਘ ਸਾਹਿਬ ਆਵਾਜ਼ ਮਾਰਨ ਗਏ, ਅਸੀਂ ਤੇ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ।
ਪਰ ਤੁਸੀਂ ਸੁਨੇਹਾ ਦਿਓ ਨਾ ਸਿੰਘ ਸਾਹਿਬਾਨ ਨੂੰ ਕਿ ਆਓ ਆਪਾਂ
ਸਾਰਿਆਂ ਨੂੰ ਪਤਾ ਵਾ ਤੇ ਸੁਨੇਹੇ ਵਾਲੀ ਕਿਹੜੀ ਗੱਲ ਆ ਵੀ ਧਰਮ ਪਰਿਵਰਤਨ ਪੰਜਾਬ 'ਚ ਹੋ ਰਿਹਾ, ਵੱਡੇ ਪੱਧਰ ਤੇ ਹੋ ਰਿਹਾ। ਵੱਖਰੀ ਗੱਲ ਹੈ ਕਿਸੇ ਨੂੰ ਦੀਦਾ, ਕਿਸੇ ਨੂੰ ਨਹੀਂ ਦੀਦਾ।
ਤੁਹਾਨੂੰ ਦਿਖ ਰਿਹਾ, ਤੁਸੀਂ ਫਿਰ ਦੋ
ਸਾਨੂੰ ਦਿਖ ਰਿਹਾ ਪਿੰਡਾਂ ਦੇ ਪਿੰਡ ਜਿਹੜੇ ਆ ਕ੍ਰਿਸਚਨ ਬਣਦੇ ਜਾ ਰਹੇ। ਮੈਂ ਹੀ ਤੇ ਗੱਲ, ਮੈਂ ਤੇ ਬਾਹਰ ਦੇ ਦੇਸ਼ਾਂ 'ਚ ਵੀ ਇਹ ਗੱਲ ਕਹਿ ਰਿਹਾ, ਮੈਂ ਕਿਹਾ ਭਰਾਓ ਬਾਕੀ ਸਾਰੀਆਂ ਗੱਲਾਂ ਛੱਡ ਦਈਏ ਵੱਡੀਆਂ ਵੱਡੀਆਂ, ਆਪਾਂ ਪਹਿਲਾਂ ਜੇ ਆਪਣੇ ਆਪਣੀ ਕੌਮ ਬਚਾ ਲਈਏ, ਆਪਣੇ ਨੌਜਵਾਨ ਬਚਾ ਲਈਏ। ਤੇ ਉਹਨਾਂ ਦਾ ਦੋ ਕਾਰਨ ਆ ਧਰਮ ਪਰਿਵਰਤਨ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਵੀ ਉਹਨਾਂ ਦੇ ਸਕੂਲਾਂ 'ਚ ਬੱਚੇ ਸਾਡੇ ਜਾਂਦੇ ਜੇ ਤੇ ਉਹਨਾਂ ਦੇ ਹਸਪੀਟਲਾਂ 'ਚ ਸਾਡਾ ਗਰੀਬ ਬੱਚੇ, ਗਰੀਬ ਪਰਿਵਾਰ ਇਲਾਜ ਕਰਨ ਜਾਂਦੇ ਆ।
ਸਕੂਲ, ਹਾਂ
ਤੇ ਜੇ ਆਪਾਂ ਇੱਕ ਹਲਕੇ 'ਚ ਵਧੀਆ ਸਕੂਲ ਦੇ ਦਈਏ, ਵਧੀਆ ਹਸਪੀਟਲ ਦੇ ਦਈਏ, ਤੇ ਜਿਹੜੀ ਆ ਸਹਿਜੇ ਜਿਹੜੀ ਹੈ ਪ੍ਰੋਬਲਮ ਆ ਹੱਲ ਕੀਤੀ ਜਾ ਸਕਦੀ।